ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼, ਉਹਨਾਂ ਦਾ ਸਮਝਾਉਣ ਦਾ ਤਰੀਕਾ ਬੜਾ ਵੱਖਰਾ ਹੈ। ਨੀਲ ਬਸਤਰ ਧਾਰੇ ਬਨਵਾਰੀ ਬਾਬਾ ਫਿਰ ਮੱਕੇ ਗਏ। ਮੱਕੇ ਮਦੀਨੇ ਯਾਤਰਾ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਨੇ। ਕਿਉਂ ਜਾਣਾ ਪਿਆ? ਕਿਉਂਕਿ ਮੁਸਲਮਾਨ ਸਮਝਦੇ ਨੇ ਕਿ ਸਾਡਾ ਖੁਦਾ, ਸਾਡਾ ਅੱਲਾ ਮੱਕੇ ਮਦੀਨੇ ਵਿੱਚ ਹੈ, ਬਾਹਰ ਕਿਤੇ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਪਦੇਸ਼ ਹੈ ਕਿ ਉਹ ਪਰਮਾਤਮਾ, ਉਹ ਅੱਲਾ, ਉਹ ਖੁਦਾ, ਉਹ ਰਾਮ ਰਹੀਮ, ਪਰਮਾਤਮਾ ਦੇ ਅਨੇਕ ਨਾਮ ਨੇ। ਪਰਮਾਤਮਾ ਇੱਕ ਹੈ, ਲੇਕਿਨ ਉਹਦੇ ਨਾਮ ਅਨੇਕਾਂ ਹਨ। ਇਸ ਕਰਕੇ ਉਹ ਹਰ ਥਾਂ ਤੇ ਮੌਜੂਦ ਹੈ। ਉਹਨਾਂ ਨੂੰ ਉਪਦੇਸ਼ ਦੇਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੇ ਤਰੀਕੇ ਦਾ ਰੂਪ ਬਣਾਇਆ ਹੈ। ਨੀਲੇ ਬਸਤਰ ਪਾ ਕੇ, ਆਸਾ ਹੱਥ ਕਿਤਾਬ, ਕੱਛ ਕੂੰਜਾਂ ਬਾਂਗ, ਮੁਸੱਲਾ ਧਾਰੀ, ਬੜਾ ਸਾਂਗ ਬਣਾਇਆ, ਐਸਾ ਰੂਪ ਬਣਾਇਆ ਹੈ। ਕਿੱਥੇ ਗਏ ਨੇ? ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜ਼ੀ ਹਜ ਗੁਜ਼ਾਰੀ। ਜਿਸ ਤਰ੍ਹਾਂ ਅਸੀਂ ਬੈਠੇ ਹਾਂ, ਸ਼ਾਮ ਵੇਲੇ ਸਾਰਿਆਂ ਨੇ ਅੱਲਾ ਦੀ ਬੰਦਗੀ ਕੀਤੀ ਤੇ ਚਲੇ ਗਏ ਆਪਣੇ ਆਪਣੇ ਘਰ ਨੂੰ, ਤੇ ਬਾਬਾ ਜੀ ਉੱਥੇ ਰਹੇ। ਜਾਂ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ। ਸਾਡੇ ਵੀ ਗੁਰੂ ਗ੍ਰੰਥ ਸਾਹਿਬ ਵੱਲ ਕੋਈ ਪੈਰ ਕਰਕੇ ਕੋਈ ਨੰਗੇ ਸਿਰ ਆ ਜਾਵੇ ਜਾਂ ਕੋਈ ਇਸ ਤਰ੍ਹਾਂ ਦਾ ਆ ਜਾਂਦਾ ਹੈ ਤੇ ਸਾਨੂੰ ਵੀ ਗੁੱਸਾ ਆ ਜਾਂਦਾ ਹੈ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵੇਰੇ ਜੀਵਨ ਨਾਮ ਦਾ ਇੱਕ ਮੌਲਵੀ ਸੇਵਾਦਾਰ ਹੈ ਜੋ ਝਾੜੂ ਦਿੰਦਾ ਹੈ ਸਵੇਰੇ ਆ ਕੇ ਮਸਜਿਦ ਵਿੱਚ, ਉਹ ਕੀ ਦੇਖਦਾ ਹੈ ਕਿ ਕੋਈ ਫਕੀਰ ਉਹਨਾਂ ਦੇ ਅੱਲਾ ਦੇ ਦਰ ਵੱਲ ਪੈਰ ਕਰਕੇ ਸੁੱਤਾ ਹੋਇਆ ਹੈ। ਜਾਂ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ। ਪੈਰ ਕਰਕੇ ਸੌਂ ਗਏ। ਉਪਦੇਸ਼ ਦੇਣ ਦਾ ਤਰੀਕਾ, ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਉਹ ਸੇਵਾਦਾਰ ਜੀਵਨ ਮੌਲਵੀ ਕੀ ਦੇਖਦਾ ਹੈ 3 ਵਜੇ ਜਦੋਂ ਮਸਜਿਦ ਵਿੱਚ ਝਾੜੂ ਦੇਣ ਵਾਸਤੇ ਪਹੁੰਚਦਾ ਹੈ ਕਿ ਕੋਈ ਫਕੀਰ ਉਹਨਾਂ ਦੇ ਅੱਲਾ ਦੇ ਦਰ ਵੱਲ ਪੈਰ ਕਰਕੇ ਸੌਂ ਗਿਆ ਹੈ। ਬੜਾ ਗੁੱਸੇ ਦੇ ਨਾਲ ਉਹਨੇ ਆਪਣੇ ਲੱਤ ਦੇ ਨਾਲ ਆਖਿਆ, ਤੂੰ ਕੌਣ ਹੈ? ਤੈਨੂੰ ਇਤਨਾ ਨਹੀਂ ਪਤਾ, ਤੂੰ ਮੇਰੇ ਖੁਦਾ ਦੇ ਦਰ ਵੱਲ ਪੈਰ ਕਰਕੇ ਸੌਂ ਗਿਆ ਹੈ। ਗੁਰੂ ਪਿਆਰੀ ਸਾਧ ਸੰਗਤ, ਆਪ ਸਾਰੇ ਪੜ੍ਹੇ ਲਿਖੇ ਲੋਕ, ਵੱਡੇ ਵੱਡੇ ਇਤਿਹਾਸਕਾਰ, ਇਤਿਹਾਸਾਂ ਨੂੰ ਜਾਣਦੇ ਹੋ, ਰਿਸ਼ੀ ਮੁਨੀ ਅਵਤਾਰ, ਉਹ ਬੜੇ ਜਲਦੀ ਇੱਕ ਦੂਜੇ ਨੂੰ ਸ਼ਰਾਪ ਦੇ ਦਿੰਦੇ ਸਨ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੜੇ ਪਿਆਰ ਦੇ ਨਾਲ ਉਹਨੂੰ ਸਮਝਾਉਣ ਲੱਗੇ ਕਿ ਜੀਵਨ, ਤੂੰ ਇਸ ਤਰ੍ਹਾਂ ਕਰ, ਮੈਂ ਬਜ਼ੁਰਗ ਹਾਂ, ਪੈਦਲ ਚੱਲ ਚੱਲ ਕੇ ਇਤਨਾ ਥੱਕ ਗਿਆ ਕਿ ਮੈਨੂੰ ਨਹੀਂ ਪਤਾ ਕਿ ਤੇਰਾ ਖੁਦਾ ਉਹ ਕਿੱਧਰ ਹੈ। ਤੂੰ ਇਸ ਤਰ੍ਹਾਂ ਕਰ, ਮੇਰੇ ਪੈਰ ਫੜ ਤੇ ਜਿੱਧਰ ਤੇਰਾ ਖੁਦਾ ਨਹੀਂ, ਮੇਰੇ ਪੈਰ ਉਧਰ ਨੂੰ ਕਰ ਦੇ। ਤੇ ਬਾਣੀ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਬਖਸ਼ਿਸ਼ਾਂ ਕਰਦੇ ਨੇ ਕਿ ਟੰਗੋਂ ਪਕੜ ਘਸੀਟਿਆ। ਜਦੋਂ ਬਾਬਾ ਜੀ ਦੇ ਲੱਤਾਂ ਨੂੰ ਫੜ ਕੇ ਜਿੱਧਰ ਜਿੱਧਰ ਉਹ ਘੁਮਾਉਂਦਾ ਹੈ, ਉਹਨੂੰ ਮੱਕਾ ਉਧਰ ਉਧਰ ਨਜ਼ਰ ਆਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕੌਤਕ ਦੇਖ ਕੇ ਉਹ ਜੀਵਨ ਮੌਲਵੀ ਜਿਹੜਾ ਸੇਵਾਦਾਰ ਹੈ, ਉਹ ਭੱਜ ਕੇ ਉਹਨਾਂ ਦੇ ਜਿਹੜੇ ਵੱਡੇ ਵੱਡੇ ਪੀਰ ਸੀ, ਉਹਨਾਂ ਕੋਲ ਗਏ ਕਿ ਚੱਲੋ ਮੇਰੇ ਦੇ ਨਾਲ, ਤੁਹਾਨੂੰ ਮੈਂ ਕੋਈ ਅੱਲਾ ਦਾ, ਖੁਦਾ ਦਾ ਬੰਦਾ ਦਿਖਾਵਾਂ ਕਿ ਮੈਂ ਤਾਂ ਹੈਰਾਨ ਹਾਂ ਕਿ ਆਪਣੇ ਮਸਜਿਦ ਵੱਲ ਪੈਰ ਕਰਕੇ ਸੌਂ ਗਿਆ ਮੈਂ, ਤੇ ਜਿੱਧਰ ਉਹਦੇ ਪੈਰ ਕਰਦਾ ਸਾਡਾ ਮੱਕਾ ਮਦੀਨਾ ਉਧਰ ਉਧਰ ਘੁੰਮ ਰਿਹਾ। ਤੇ ਸਾਰੇ ਮੌਲਵੀ ਮੁਸਲਮਾਨ ਇਕੱਠੇ ਹੋ ਕੇ ਜਦੋਂ ਆਏ ਤੇ ਵਾਕਈ ਦੇਖਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿੱਧਰ ਜਿੱਧਰ ਪੈਰ ਘੁਮਾਉਂਦੇ ਨੇ, ਟੰਗੋਂ ਪਕੜ ਘਸੀਟਿਆ ਮੱਕਾ, ਕਲਾ ਦਿਖਾਰੀ ਹੋਏ ਹੈਰਾਨ ਕਰੇ ਨਜਵਾਨ। ਸਾਰੇ ਹੈਰਾਨ ਹੋ ਕੇ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਰੀਦ ਬਣ ਗਏ। ਹਾਲੀ ਵੀ ਮੱਕਾ ਮਦੀਨਾ ਦੇ ਵਿੱਚ ਉਹ ਖੜਾਵਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੂਜੀਆਂ ਜਾਂਦੀਆਂ ਨੇ। ਤੋ ਆਓ ਬੜੇ ਪਿਆਰ ਦੇ ਨਾਲ ਸ਼ਬਦ ਦੇ ਨਾਲ ਜੁੜੀਏ, ਕੋਈ ਵੀ ਰਸਨਾਵਾਂ ਜਿਨ੍ਹਾਂ ਰਹੇ। ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਪੀਰ ਮੱਕੇ ਗਿਆ, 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 ਬਾਬਾ ਪੀਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ। ਆਸਾ ਹੱਥ ਕਿਤਾਬ ਕਛ, ਕੂੰਜਾ ਵਾਂਗ ਮੁਸੱਲਾ ਧਾਰੀ, ਕੂੰਜਾ ਵਾਂਗ ਮੁਸੱਲਾ ਧਾਰੀ। ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹਜ ਗੁਜ਼ਾਰੀ, ਜਿੱਥੇ ਹਾਜੀ ਹਜ ਗੁਜ਼ਾਰੀ। ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ, ਬਾਬਾ ਪੀਰ ਮੱਕੇ ਗਿਆ। ਜਦ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ, ਵਲ ਮਹਿਰਾਬੇ ਪਾਏ ਪਸਾਰੀ। ਜਾਂ ਬਾਬਾ ਸੁੱਤਾ ਰਾਤ ਨੂੰ, ਜਾ ਬਾਬਾ ਸੁੱਤਾ ਰਾਤ ਨੂੰ, ਵਲ ਮਹਿਰਾਬੇ ਪਾਏ ਪਸਾਰੀ, ਵਲ ਮਹਿਰਾਬੇ ਪਾਏ ਪਸਾਰੀ। ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ, ਕਿਹੜਾ ਸੁੱਤਾ ਕੁਫਰ ਕੁਫਾਰੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਲੱਤਾਂ ਵੱਲ ਖੁਦਾਏ ਦੇ, ਕਿਉਂ ਕਰ ਪਿਆ ਹੋਏ ਬਜਕਾਰੀ, ਕਿਉਂ ਕਰ ਪਿਆ ਹੋਏ ਬਜਕਾਰੀ। ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕੱਲਾ ਭਿਖਾਰੀ, ਫਿਰਿਆ ਮੱਕਾ ਕੱਲਾ ਭਿਖਾਰੀ। ਹੋਏ ਹੈਰਾਨ ਕਰੇ ਨ ਜੁਹਾਰੀ, ਹੋਏ ਹੈਰਾਨ ਕਰੇ ਨ ਜੁਹਾਰੀ। ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ। ਨੀਲ ਬਸਤਰ ਧਾਰੇ ਬਨਵਾਰੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਮੁਕੇ ਗਿਆ, ਬਾਬਾ ਮੁਕੇ ਗਿਆ, ਬਾਬਾ ਫਿਰ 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 ਮੁਕੇ ਗਿਆ। ਵਾਹਿਗੁਰੂ।